ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਹਾਂ ਅਰੋਗਿਅਮ ਇਲੈਕਟ੍ਰੋ ਹੋਮਿਓਪੈਥੀ ਸੈਂਟਰ, ਜਿੱਥੇ ਇੱਕ ਜਗ੍ਹਾ ਤੇ ਪਹੁੰਚਣ ਦੇ ਨਾਲ ਹੋ ਜਾਏਗਾ ਕਈ ਬਿਮਾਰੀਆਂ ਦਾ ਹੱਲ। ਅੱਜ ਤੁਹਾਨੂੰ ਮਿਲਾ ਰਹੇ ਹਾਂ ਅਜਿਹੇ ਡਾਕਟਰ ਦੇ ਨਾਲ ਜੋ ਨਬਜ਼ ਫੜ ਕੇ ਦੱਸ ਦਿੰਦਾ ਹੈ ਬਿਮਾਰੀ ਤੇ ਤੁਰੰਤ ਕਰ ਦਿੰਦਾ ਹੈ ਉਸ ਬਿਮਾਰੀ ਦਾ ਹੱਲ। ਅਰੋਗਿਅਮ ਇਲੈਕਟ੍ਰੋ ਹੋਮਿਓਪੈਥੀ ਸੈਂਟਰ, ਜਿੱਥੇ ਡਾਕਟਰ ਜਗਸੀਰ ਸਿੰਘ ਗਾਂਧੀ MDEH ਬੈਠੇ ਨੇ ਤੇ ਕਰਦੇ ਨੇ ਬਿਮਾਰੀਆਂ ਦਾ ਹੱਲ। ਬੱਸ ਸਟੈਂਡ ਚੌਂਕ ਤੋਂ ਤੁਸੀਂ ਮਾਨਸਾ 92 ਟ੍ਰੈਫਿਕ ਰੋਡ ਦੇ ਉੱਪਰ ਜਾਓਗੇ ਤਾਂ ਤੁਹਾਨੂੰ ਅੱਜ ਲੋਕੇਸ਼ਨ ਸਮਝਾ ਦਿੰਨੇ ਆ ਕਿ ਜਾਣਾ ਕਿੱਥੇ ਪਊਗਾ, ਜਿੱਥੇ ਜਾ ਕੇ ਤੁਹਾਡੀ ਬਿਮਾਰੀਆਂ ਦਾ ਹੋਣਾ ਹੈ ਹੱਲ। ਤਾਂ ਦੋਸਤੋ, ਵੀਡੀਓ ਐਂਡ ਤੱਕ ਦੇਖਣਾ। ਹੁਣ ਆਪਾਂ 92 ਟ੍ਰੈਫਿਕ ਰੋਡ ਦੇ ਉੱਪਰ ਚੱਲ ਰਹੇ ਹਾਂ। ਅੱਗੇ ਜਾ ਕੇ ਯੂਨਾਈਟਿਡ ਸਪੋਰਟਸ ਦੇ ਬਿਲਕੁਲ ਸਾਹਮਣੇ ਅਰੋਗਿਅਮ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਹੈ, ਜਿੱਥੇ ਹੁਣ ਤੁਹਾਡੀ ਬਿਮਾਰੀਆਂ ਦਾ ਹੱਲ ਹੋਣ ਵਾਲਾ ਹੈ। ਤਾਂ ਤੁਸੀਂ ਦੋਸਤੋ, ਦੇਰੀ ਕਿਸ ਗੱਲ ਦੀ ਹੈ? ਜਲਦੀ ਤੋਂ ਜਲਦੀ ਪਹੁੰਚੋ 92 ਟ੍ਰੈਫਿਕ ਰੋਡ ਤੇ ਯੂਨਾਈਟਿਡ ਸਪੋਰਟਸ ਦੇ ਸਾਹਮਣੇ ਅਰੋਗਿਅਮ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਵਿੱਚ, ਜਿੱਥੇ ਤੁਹਾਡੀ ਬਿਮਾਰੀਆਂ ਦਾ ਇਲਾਜ ਹੋਵੇਗਾ। ਪਹਿਲਾਂ ਤੁਹਾਨੂੰ ਦੱਸ ਦਿੰਨੇ ਕਿ ਕਿਹੜੀ-ਕਿਹੜੀ ਬਿਮਾਰੀਆਂ ਦਾ ਡਾਕਟਰ ਨਬਜ ਫੜ ਕੇ ਇਲਾਜ ਕਰਦੇ ਨੇ। ਪੇਟ ਦੀਆਂ ਬਿਮਾਰੀਆਂ, ਪਲੇਟਲੈਟਸ ਦਾ ਘਟ ਜਾਣਾ, ਡੇਂਗੂ ਅਤੇ ਪੁਰਾਣਾ ਬੁਖਾਰ, ਪੁਰਾਣਾ ਕਬਜ਼ ਤੇ ਬਵਾਸੀਰ, ਔਰਤਾਂ ਤੇ ਮਰਦਾਂ ਦੇ ਗੁਪਤ ਰੋਗ, ਗੁਰਦੇ ਦੀ ਪਥਰੀ ਤੇ ਬੱਚੇਦਾਨੀ ਦੀ ਰਸੌਲੀ ਦਾ ਬਿਨਾਂ ਆਪਰੇਸ਼ਨ ਤੋਂ ਇਲਾਜ ਹੋਵੇਗਾ। ਦੋਸਤੋ, ਮੋਟਾਪਾ, ਸ਼ੂਗਰ ਤੇ ਕਿਡਨੀ ਦੀਆਂ ਬਿਮਾਰੀਆਂ ਦਾ ਸਫਲ ਇਲਾਜ ਇੱਥੇ ਕੀਤਾ ਜਾਂਦਾ ਹੈ ਬਿਨਾਂ ਕਿਸੇ ਦਿੱਕਤ ਪਰੇਸ਼ਾਨੀ ਦੇ। 9:30 ਵਜੇ ਤੋਂ ਲੈ ਕੇ 2 ਵਜੇ ਤੱਕ ਤੇ 4:30 ਵਜੇ ਤੋਂ 7 ਵਜੇ ਤੱਕ ਇੱਥੇ ਡਾਕਟਰ ਨੂੰ ਤੁਸੀਂ ਮਿਲ ਕੇ ਆਪਣਾ ਇਲਾਜ ਕਰਵਾ ਸਕਦੇ ਹੋ। ਇਲਾਜ ਤਸੱਲੀ ਬਖਸ਼ ਹੈ ਦੋਸਤੋ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ ਆਉਣ ਤੋਂ ਪਹਿਲਾਂ ਸੰਪਰਕ ਕਰਨਾ ਹੈ, ਤੁਸੀਂ ਨੰਬਰ ਨੋਟ ਕਰ ਲਓ, 8571902500, 8571902500। ਇਸ ਜਗ੍ਹਾ ਤੇ ਆ ਕੇ ਤੁਹਾਡੀ ਹਰ ਇੱਕ ਬਿਮਾਰੀ ਦਾ ਹੱਲ ਹੋ ਜਾਏਗਾ। ਬਿਮਾਰੀਆਂ ਤੋਂ ਲੜਨ ਦੀ ਤਾਕਤ ਵਧਾਓ ਤੇ ਲਾ ਇਲਾਜ ਬਿਮਾਰੀਆਂ ਤੋਂ ਛੁਟਕਾਰਾ ਪਾਓ, ਇਹੀ ਫੰਡਾ ਹੈ। ਤੇ ਹਰ ਸ਼ਨੀਵਾਰ ਐਤਵਾਰ ਮਿਲਣ ਦਾ ਸਮਾਂ ਵੱਖਰਾ ਹੈ ਤੇ ਤੁਸੀਂ ਦੋਸਤੋ ਪਹੁੰਚ ਜਾਣਾ ਹੈ ਅਰੋਗਿਅਮ ਇਲੈਕਟ੍ਰੋ ਹੋਮਿਓਪੈਥੀ ਸੈਂਟਰ, ਜੋ 92 ਟ੍ਰੈਫਿਕ ਰੋਡ ਦੇ ਉੱਪਰ ਹੈ, ਤੇ ਇੱਥੇ ਤੁਹਾਨੂੰ ਮਿਲਣਾ ਹੈ ਅਜਿਹਾ ਇਲਾਜ ਜਿਸ ਇਲਾਜ ਤੋਂ ਬਾਅਦ ਨਹੀਂ ਰਹੇਗੀ ਕੋਈ ਬਿਮਾਰੀ, ਨਾ ਰਹੇਗੀ ਕੋਈ ਦਿੱਕਤ ਪਰੇਸ਼ਾਨੀ। ਤਾਂ ਦੋਸਤੋ, ਦੇਰੀ ਕਿਸ ਗੱਲ ਦੀ ਹੈ? ਆਪਣੇ ਦੋਸਤਾਂ ਮਿੱਤਰਾਂ ਤੱਕ ਵੀਡੀਓ ਸ਼ੇਅਰ ਕਰ ਦਿਓ ਕਿ ਹਰ ਇੱਕ ਬਿਮਾਰੀ ਦਾ ਹੱਲ ਹੈ ਡਾਕਟਰ ਜਗਸੀਰ ਗਾਂਧੀ ਕੋਲ, ਤੇ ਪਹੁੰਚ ਜਾਓ ਤੇ ਕਰ ਲਓ ਅਪਾਇੰਟਮੈਂਟ ਤੇ ਕਰ ਲਓ ਡਾਕਟਰ ਨਾਲ ਸਲਾਹ ਤੇ ਲੈ ਲਓ ਉਸ ਬਿਮਾਰੀ ਦੀ ਦਵਾਈ ਜੋ ਬਿਮਾਰੀ ਤੁਹਾਨੂੰ ਕਈ ਸਾਲਾਂ ਤੋਂ ਕਰ ਰਹੀ ਹੈ ਪਰੇਸ਼ਾਨ। ਤਾਂ ਫੇਰ ਕੀ ਆ ਦੋਸਤੋ, ਵੀਡੀਓ ਸ਼ੇਅਰ ਕਰਨੀ ਹੈ ਤੇ ਇੱਥੇ ਪਹੁੰਚ ਜਾਣਾ ਹੈ। ਡਾਕਟਰ ਦਾ ਨੰਬਰ ਤੁਹਾਨੂੰ ਇੱਕ ਵਾਰ ਫੇਰ ਬੋਲਦੇ ਹਾਂ, ਕੰਟੈਕਟ ਕਰਿਓ 8571902500। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਸਮਾਂ ਲੈਣਾ ਹੈ। ਯੂਨਾਈਟਿਡ ਸਪੋਰਟਸ 92 ਟ੍ਰੈਫਿਕ ਰੋਡ ਦੇ ਉੱਪਰ ਸਾਹਮਣੇ ਬਿਲਕੁਲ ਅਰੋਗਿਆਮ ਇਲੈਕਟ੍ਰੋਹੋਮਿਓਪੈਥੀ ਸੈਂਟਰ ਹੈ, ਜਿੱਥੇ ਆ ਕੇ ਤੁਹਾਡੇ ਹਰ ਇੱਕ ਦੁੱਖ ਦਰਦ ਦੂਰ ਹੋ ਜਾਣਾ ਹੈ। ਤਾਂ ਦੋਸਤੋ, ਹੁਣ ਦੇਰੀ ਕਿਸ ਗੱਲ ਦੀ ਆ? ਜਲਦ ਤੋਂ ਜਲਦ ਪਹੁੰਚੋ ਅਰੋਗਿਆਮ ਇਲੈਕਟ੍ਰੋਹੋਮਿਓਪੈਥੀ ਸੈਂਟਰ ਮਾਨਸਾ। ਦੋਸਤੋ, ਡਾਕਟਰ ਸਾਹਿਬ ਨੂੰ ਮਿਲਣ ਦਾ ਸਮਾਂ ਨੋਟ ਕਰ ਲਓ ਕਿ 9:30 ਵਜੇ ਸਵੇਰੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਦਾ ਸਮਾਂ, ਸ਼ਨੀਵਾਰ, ਐਤਵਾਰ ਤੇ ਬੁੱਧਵਾਰ। ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਹੋਵੇਗਾ ਤੁਹਾਡੀ ਬਿਮਾਰੀ ਦਾ ਜੜ ਤੋਂ ਇਲਾਜ। ਪਹੁੰਚੋ ਅਰੋਗਿਆਮ ਇਲੈਕਟ੍ਰੋਹੋਮਿਓਪੈਥੀ ਸੈਂਟਰ ਮਾਨਸਾ।